ਗੁੱਡ ਮਾਰਨਿੰਗ ਦੋਸਤੋ, ਤਾਂ ਕੀ ਹਾਲ ਚਾਲ ਸਾਰਿਆਂ ਦਾ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ, ਮੇਰੀ ਫੈਮਿਲੀ ਬਹੁਤ ਵਧੀਆ ਹੈ, ਤੁਸੀਂ ਵੀ ਤੁਹਾਡੀ ਫੈਮਿਲੀ ਬਹੁਤ ਵਧੀਆ ਹੋਊਗੀ। ਤਾਂ ਦੋਸਤੋ, ਅੱਜ ਦਾ ਬਲੌਗ ਹੈਗਾ ਆ, ਅੱਜ ਸਾਡੇ ਰਿਸ਼ਤੇਦਾਰਾਂ ਦੇ ਘਰ ਚੌਂਕੀ ਹੈਗੀ ਹੈ ਤੇ ਅਸੀਂ ਉੱਥੇ ਚੌਂਕੀ ਦੇਖਣ ਚੱਲੇ ਆ ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਹਾਂ, ਧੋ ਤਾਂ ਲਿਆ ਹੀ ਆ, ਹੁਣ ਆਪਾਂ ਬਸ ਕੱਪੜੇ ਪਾ ਕੇ ਰੈਡੀ ਹੋ ਕੇ ਤੇ ਪਹੁੰਚਣਾ। ਹੂੰ, ਠੰਡ ਤਾਂ ਬਹੁਤ ਹੋ ਰਹੀ, ਬਹੁਤ ਠੰਡ ਹੋ ਰਹੀ। ਸੰਡੇ ਹੈਗਾ ਆ ਤੇ ਚਲੋ ਚਲੀਏ, ਹੁਣ ਆਪਾਂ ਚੱਲਦੇ ਆ ਚੌਂਕੀ ਦੇਖਣ, ਠੀਕ ਹੈ? ਚਲੋ।
ਉਹ ਜੁੱਤੀ ਪਾ ਲਾ, ਠੰਡੀ ਜਗ੍ਹਾ ਲੱਗਦੀ ਤੈਨੂੰ। ਉੱਪਰ ਚੱਕ ਲੈ।
ਇੱਧਰ ਦੇਖ।
ਕੀ ਜੈ। ਸੋ ਜਿੰਨੀ ਵੀ ਸੰਗਤ ਦਰਬਾਰ ਦੇ ਵਿੱਚ ਪਹੁੰਚੀ ਹੈ ਜੀ, ਸਭ ਨੂੰ ਜੀ ਆਇਆਂ ਨੂੰ ਕਹਿੰਦੇ ਆ ਜੀ। ਸੁਰਜੀਤ ਭਾਜੀ ਹੁਣਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਇਸ ਚੌਂਕੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਬਾਬਾ ਜੀ ਦੇ ਮਹਿਮਾ ਦੇ ਵਾਸਤੇ ਸਾਡੇ ਰਾਈ ਸਾਹਿਬ ਬਜਿੰਦਰ ਬੈਂਸ ਜੀ।
ਹਾਂ, ਆ ਜਾ।
ਲਓ ਜੀ, ਤਾੜੀ ਲਾ ਦਿਓ ਫੜ ਕੇ ਸਾਰੇ ਜਣੇ। ਬਾਬਾ ਮੇਰੇ ਨੇ ਸਾਨੂੰ ਰੰਗ ਲਾਇਆ ਏ, ਬਾਬਾ ਮੇਰੇ ਨੇ ਸਾਨੂੰ, ਬਾਬਾ ਮੇਰੇ ਨੇ ਸਾਨੂੰ ਰੰਗ ਲਾਇਆ ਏ, ਬਾਬਾ ਮੇਰੇ ਨੇ ਸਾਨੂੰ ਰੰਗ ਲਾਇਆ ਏ। ਆਪਾਂ ਇਹ ਸੋਚੀਏ, ਆਪਾਂ ਗੁਨਾਹ ਕਾਹਤੋਂ ਕਰਦੇ ਹਾਂ? ਜਦੋਂ ਵਾਰੀ ਵਾਰੀ ਮਾਫ। ਬਾਬਾ ਮੇਰੇ ਨੇ ਮੈਨੂੰ ਰੰਗ ਲਾਇਆ ਏ, ਬਾਬਾ ਮੇਰੇ ਨੇ ਮੈਨੂੰ ਰੰਗ ਲਾਇਆ ਏ, ਬਾਬਾ ਮੇਰੇ ਨੇ ਮੈਨੂੰ ਰੰਗ ਲਾਇਆ ਏ, ਬਾਬਾ ਮੇਰੇ ਨੇ ਮੈਨੂੰ ਰੰਗ ਲਾਇਆ ਏ। ਉਹ ਤੇਰੇ ਨਾਮ ਦੇ ਵਪਾਰੀ ਲੱਗਦੇ ਵਿਰਲੇ ਵਿਰਲੇ, ਉਹ ਤੇਰੇ ਨਾਮ ਦੇ ਵਪਾਰੀ। ਉਹ ਜਿਹਨੂੰ ਨਾਮ ਦੀ ਚੜੀ ਵੀ ਉਹ ਵੀ ਵਿਰਲੇ ਵਿਰਲੇ, ਬੱਲੇ ਬੱਲੇ। ਉਹ ਤੇਰੇ ਖਾਤਰ ਰਹਿਮਤ ਬੱਲੇ ਮੇਰੀ ਬੱਲੇ ਬੱਲੇ। ਜੇ ਦੇਖੋ ਜਿਉਂਦੇ ਰਹੋ। ਕੁਝ ਨਹੀਂ ਮੇਰੇ ਪੱਲੇ, ਜੇ ਦੇਖੋ ਤੇਰੀ ਰਹਿਮਤ ਵੱਲ।
ਪ੍ਰਥਮੇ ਆਦ ਗਣੇਸ਼ ਤ੍ਰਿਤੀਏ ਸਿਮਰਾਂ,
ਹਲੇ ਹਲੇ।
ਓ ਮੋਰੇ ਕੰਠ ਕਰੋ। ਸੁਣੀ ਸੁਣੀ ਮਾਤਾ ਸਰਸਵਤੀ ਅਰਜ ਮੇਰੀ, ਸੋਹਣੀ ਸੋਹਣੀ ਮਾਤਾ ਸਰਸਵਤੀ ਅਰਜ ਮੇਰੀ, ਸੋਹਣੀ ਸੋਹਣੀ ਮਾਤਾ ਸਰਸਵਤੀ ਅਰਜ ਮੇਰੀ, ਸੋਹਣੀ ਸਰਸਵਤੀ ਅਰਜ ਮੇਰੀ, ਸੋਹਣੀ ਸੋਹਣੀ ਮਾਤਾ ਸਰਸਵਤੀ ਅਰਜ ਮੇਰੀ। ਤੇਰੇ ਗਲੇ 'ਚ ਫੁੱਲਾਂ ਦੇ ਹਾਰ ਮਾਈ, ਤੇਰੇ ਗਲੇ 'ਚ ਫੁੱਲ ਤੇ ਆਉਣ ਦੇਵੀਏ, ਤੈਨੂੰ ਪੀਰ ਤੇ ਤੇ ਆਉਣ ਦੇ, ਉਹ ਤੈਨੂੰ ਪੀਰ ਫਕੀਰ ਤੇ ਆਉਣ ਦੇਵੀਏ, ਪੀਰ ਫਕੀਰ ਸੰਗੀਤਾਂ ਨੂੰ ਦਰਸ਼ ਦਿਖਾਈ ਵੇ ਜੋਗੀਆ, ਸੰਗੀਤਾਂ ਨੂੰ ਦਰਸ਼ ਆਜੇ।
ਸੁਆ ਚੋਲਾ ਤੇਰੇ ਅੰਗ ਬਿਰਾਜੇ, ਸੁਆ ਸੁਆ ਚੋਲਾ ਤੇਰੇ ਅੰਗ ਬਿਰਾਜੇ।
ਚੁੰਨਰੀ ਨੂੰ
ਦੁੱਖ ਮੇਰੇ ਨਾਲ ਕੋਲ ਕੇ ਇੱਕ ਵਾਰੀ ਦਰਬਾਰ ਦੇ ਵਿੱਚ ਆ ਗਏ ਹਾਜ਼ਰੀ।
ਜੈਕਾਰਾ ਪੁਨ ਹਰੀ ਬਾਬਾ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ।
ਜੋਗੀ ਤੇਰੇ ਹੱਥ ਸੁੱਟੀ ਹੋਈ ਡੋਰ, ਤਾਈਓ ਦਿਲ ਨਹੀਂ ਡੋਲਦਾ। ਉਹ ਜੋਗੀ ਤੇਰੇ ਹੱਥ ਸੁੱਟੀ ਹੋਈ ਡੋਰ, ਤਾਈਓ ਦਿਲ ਨਹੀਂ ਡੋਲਦਾ। ਜੋਗੀ ਤੇਰੇ ਹੱਥ ਸੁੱਟੀ ਹੋਈ ਡੋਰ, ਤਾਈਓ ਦਿਲ ਨਹੀਂ ਡੋਲਦਾ। ਸਾਨੂੰ ਰੱਖ ਚਰਨਾਂ ਤੇ, ਸਾਨੂੰ ਰੱਖ ਚਰਨਾਂ, ਸਾਨੂੰ ਰੱਖ। ਜੋਗੀ ਤੇਰੇ ਹੱਥ ਸੁੱਟੀ ਹੋਈ ਡੋਰ, ਤਾਈਓ ਦਿਲ ਨਹੀਂ ਡੋਲਦਾ। ਜੋਗੀ ਤੇ ਮੇਰੇ ਪਿਆਰੇ ਗੁਰ ਗੁਰ ਭੈਣ ਤੇ ਗੁਰਮਾ। ਪੈਂਦਾ ਤੇਰੇ ਨਾਮ ਦਾ ਗਿੱਧਾ ਪੈਂਦਾ, ਨਾਮ ਦਾ ਗਿੱਧਾ ਪੈਂਦਾ, ਤੇਰੇ ਨਾਮ ਦਾ ਗਿੱਧਾ ਪੈਂਦਾ, ਨਾਮ ਦਾ ਗਿੱਧਾ ਪੈਂਦਾ, ਤੇਰੇ ਨਾਮ ਦਾ ਗਿੱਧਾ ਪੈਂਦਾ। ਇੱਧਰ ਦੇਖਾਂ ਤੈਨੂੰ ਦੇਖਾਂ, ਇੱਧਰ ਦੇਖਾਂ ਤੈਨੂੰ, ਨਾਮ ਦਾ ਗਿੱਧਾ, ਉਹ ਨਾਮ ਦਾ ਗਿੱਧਾ ਪੈਂਦਾ, ਤੇਰੇ ਨਾਮ ਦਾ ਗਿੱਧਾ ਪੈਂਦਾ, ਨਾਮ ਦਾ ਗਿੱਧਾ ਪੈਂਦਾ, ਤੇਰੇ ਨਾਮ ਦਾ ਗਿੱਧਾ ਪੈਂਦਾ, ਉਹ ਨਾਮ ਦਾ ਗਿੱਧਾ ਪੈਂਦਾ, ਤੇਰੇ ਨਾਮ ਦਾ ਗਿੱਧਾ ਪੈਂਦਾ, ਨਾਮ ਦਾ ਗਿੱਧਾ ਪੈਂਦਾ, ਤੇਰੇ ਨਾਮ ਦਾ ਗਿੱਧਾ ਪੈਂਦਾ। ਸਾਨੂੰ ਰੱਖ ਚਰਨਾਂ ਤੇ, ਸਾਨੂੰ ਰੱਖ ਚਰਨਾਂ ਤੇ, ਰੱਖ ਚਰਨਾਂ ਤੇ, ਸਾਨੂੰ ਰੱਖ। ਤੰਗੀ ਮੰਦੀ ਵਿੱਚ ਮੇਰਾ ਬੜਾ ਸੌਖਾ ਸਾਰਿਆ, ਉਹ ਤੰਗੀ ਮੰਦੀ ਵਿੱਚ ਮੇਰਾ ਬੜਾ ਸੌਖਾ ਸਾਰਿਆ, ਤੰਗੀ ਮੰਦੀ ਵਿੱਚ ਮੇਰਾ ਬੜਾ ਸੌਖਾ ਸਾਰਿਆ,
ਚੰਗੀ ਮੰਦੀ ਵਿੱਚ ਮੇਰਾ ਬੜਾ ਸੌਖਾ ਸਾਰਿਆ। ਤੇਰੇ ਤੇ ਭਰੋਸਾ ਰਿਆ, ਕਦੇ ਵੀ ਨਹੀਂ ਹਾਰਿਆ।
ਤੇਰੇ ਤੇ ਭਰੋਸਾ ਰਿਆ, ਕਦੇ ਵੀ ਨਹੀਂ ਹਾਰਿਆ। ਦੂਤਾ ਤਾਰੀ
ਜੈ ਬਾਬੇ ਦੀ,
ਪੌਆਂ ਵਾਲਾ
ਜੈ ਬਾਬੇ ਦੀ,
ਓ ਜੈ ਬਾਬੇ ਦੀ। ਮੈਨੂੰ ਠੋਕਰ ਮਾਰ ਕੇ ਅੱਗੇ ਲੱਗ ਜਾਣਾ। ਅਸੀਂ ਪਾ ਲੀਆਂ ਪ੍ਰੀਤਾਂ ਸੋਹਣੇ ਯਾਰ ਨਾਲ, ਰਾਜਵੀਰ ਭਾਜੀ ਲੱਗੀਆਂ ਨਿਭਾਈ ਜਾਵਾਂਗੇ। ਲੱਖਾਂ ਵੱਜਣ ਜ਼ਮਾਨੇ ਦੀਆਂ ਠੋਕਰਾਂ ਤੇਰੇ ਪਿੱਛੇ ਖਾਈ
ਜਾਵਾਂਗੇ, ਲੱਖਾਂ ਵੱਜਣ ਜ਼ਮਾਨੇ ਦੀਆਂ ਠੋਕਰਾਂ ਤੇਰੇ ਪਿੱਛੇ ਖਾਈ ਜਾਵਾਂਗੇ।
ਆਪਣੇ ਗੁਰੂ ਦਾ ਪੱਲਾ ਫੜਿਆ। ਮੁਲਾਕਾਤ ਹੋਈ ਸਾਡੀ ਉੱਥੇ ਵੀ ਨਾ ਮੁਲਾਕਾਤ ਹੋਈ। ਨੱਕ ਵਿੱਚ ਸੋਹਣੀ ਨਥਲੀ ਸੋਹੇ, ਕੰਨ ਵਿੱਚ ਪਾਈਆਂ ਡੱਡੀਆਂ, ਬੇਪਰਦਾ ਉਹਦੇ ਜਲਵੇ ਨੇ ਕਿਤੇ ਬੁਰਕਾ ਪਾਈ ਫਿਰਦਾ। ਦਮਾਦਮ ਮਸਤ ਕਲੰਦਰ ਅਲੀ ਦਾ ਦਮ ਦੇ ਅੰਦਰ, ਦਮਾਦਮ ਮਸਤ ਕਲੰਦਰ ਅਲੀ ਦਾ ਦਮ ਦੇ ਅੰਦਰ, ਦਮ ਦੇ ਅੰਦਰ। ਨਿਸਬਤ, ਨਿਸਬਤ ਕਹਿੰਦੇ ਨੇ ਸੰਬੰਧ ਨੂੰ, ਰਿਸ਼ਤੇ ਨੂੰ ਨਿਸਬਤ ਕਿਹਾ ਜਾਂਦਾ। ਮੋਹਣਿਆ ਤੇ ਮਨਮੋਹਣਿਆ ਬਾਲਕ ਨਾਥਾ ਕਿਹੜੇ ਵੇਲੇ ਆਵੇਗਾ, ਸੋਹਣੇ ਬਾਲਕ ਨਾਥਾ ਕਿਹੜੇ ਵੇਲੇ ਆਵੇਗਾ, ਸੋਹਣੇ ਬਾਲਕ ਨਾਥਾ ਕਿਹੜੇ ਵੇਲੇ ਆਵੇਗਾ। ਮੰਗੀ ਸਿਰ ਜ਼ਮੀਨ ਤੇ ਸਿਰ ਦੇ ਵਫਾ।
ਨਾ ਮੰਗੀ ਹੋਣਗੇ ਯਾਰ ਹਜ਼ਾਰਾਂ, ਸਾਡਾ ਤੇ ਤੂੰ ਇੱਕ ਯਾਰ ਬਾਬਾ, ਸਾਡਾ ਤੇ ਤੂੰ ਇੱਕ ਯਾਰ ਬਾਬਾ, ਸਾਡਾ ਤੇ ਤੂੰ ਇੱਕ ਯਾਰ ਬਾਬਾ, ਸਾਡਾ ਤੇ ਤੂੰ ਇੱਕ ਯਾਰ ਬਾਬਾ। ਯਾਰੀ ਇਸ਼ਕ ਦੇ ਨਾਲ ਨਾ ਲਾ ਬੈਠੀ, ਯਾਰੀ ਇਸ਼ਕ ਦੇ ਨਾਲ ਨਾ ਲਾ ਬੈਠੀ, ਇਹ ਯਾਰ ਬਣਾ ਕੇ ਲੁੱਟ ਲੈਂਦਾ, ਇਹ ਯਾਰ ਬਣਾ ਕੇ ਲੁੱਟ ਲੈਂਦਾ, ਇਹ ਯਾਰ ਬਣਾ ਕੇ ਲੁੱਟ ਲੈਂਦਾ, ਇਹ ਯਾਰ ਬਣਾ ਕੇ ਲੁੱਟ ਲੈਂਦਾ। ਯਾਰੀ ਇਸ਼ਕ ਦੇ ਨਾਲ ਨਾ ਲਾ ਬੈਠੀ, ਇਹ ਯਾਰ ਬਣਾ ਕੇ ਲੁੱਟ ਲੈਂਦਾ, ਇਹ ਯਾਰ ਬੈਠੇ। ਸਾਨੂੰ ਇਸ਼ਕ ਨੇ ਚਾੜਿਆ ਰੰਗ ਐਸਾ, ਇਸ਼ਕ ਨੇ ਚਾੜਿਆ ਰੰਗ ਐਸਾ, ਸਾਨੂੰ ਇਸ਼ਕ ਨੇ ਚਾੜਿਆ ਰੰਗ ਐਸਾ, ਇਸ਼ਕ ਨੇ ਚਾੜਿਆ ਰੰਗ ਐਸਾ, ਮਹਿਬੂਬ ਨੂੰ ਜਾਣ ਖੁਦਾ ਬੈਠੇ। ਸਾਡਾ ਤੇ ਤੂੰ ਇੱਕ ਯਾਰ ਬਾਬਾ, ਸਾਡਾ ਤੇ ਤੂੰ ਇੱਕ ਯਾਰ ਬਾਬਾ, ਬਾਬਾ, ਸਾਡਾ ਤੇ ਤੂੰ ਇੱਕ ਯਾਰ ਬਾਬਾ। मेरे सूफी बाबा हम तो तुमसे प्यार करते हैं, ओ मेरे सूफी बाबा हम तो तुमसे प्यार करते हैं, ओ मेरे पौणाहारी हम तो तुमसे प्यार करते हैं, ओ मेरे पौणाहारी हम तो तुमसे प्यार करते हैं। ਤੇਰੀ ਮਹਿਰਮ ਮੰਨਦੇ ਆ, ਜਿਨ੍ਹਾਂ ਨੂੰ ਲੱਗਦਾ ਇਸ ਤੋਂ ਵੱਡਾ ਸਹਾਰਾ ਦੁਨੀਆ ਤੇ ਹੈ ਨਹੀਂ ਕੋਈ, ਉਹਨਾਂ ਨੇ ਤਾੜੀ ਵਜਾਣੀ ਹੈ। ਕੀ ਕਹਿਣਾ? ਸਾਡਾ ਤੇ ਤੂੰ ਇੱਕ ਯਾਰ ਬਾਬਾ, ਸਾਡਾ ਤੇ ਤੂੰ ਇੱਕ ਯਾਰ ਬਾਬਾ, ਸਾਡਾ ਤੇ ਤੂੰ ਇੱਕ ਯਾਰ ਬਾਬਾ, ਸਾਡਾ ਤੇ ਤੂੰ ਇੱਕ ਯਾਰ ਬਾਬਾ। ਓ ਮੇਰੇ ਸੂਫੀ ਬਾਬਾ, ਓ ਮੇਰੇ ਸੂਫੀ ਬਾਬਾ, ਓ ਮੇਰੇ ਸੂਫੀ ਬਾਬਾ, ਮੇਰੇ ਸੂਫੀ ਬਾਬਾ, ਮੇਰੇ ਪੌਣਾ ਹਾਰੀ ਬਾਬਾ, ਮੇਰੇ ਪੌਣਾ ਮੁੱਕ ਚੱਲਿਆ। ਆ ਜੀ ਤਾੜੀਆਂ ਵਜਾ ਕੇ ਤੇ ਖੜੇ ਹੋ ਕੇ ਸਟੈਂਡ ਅਪ। ਹੋ ਤੂੰ ਮੁਖੜਾ ਚੰਨ ਦੇ ਵਰਗਾ ਤੱਕੀ ਜਾਵਾਂ, ਤੇਰਾ ਮੁਖੜਾ ਚੰਨ ਦੇ ਵਰਗਾ ਤੱਕੀ ਜਾਵਾਂ, ਉਹ ਤੇਰੀ ਗੁਫਾ ਤੇ ਵੱਜਦੇ, ਉਹ ਤੇਰੀ ਗੁਫਾ ਤੇ ਵੱਜਦੇ ਢੋਲ ਜੋਗੀਆ ਨੱਚੀ ਜਾਵਾਂ, ਤੇਰੀ ਗੁਫਾ ਤੇ ਵੱਜਦੇ ਢੋਲ ਜੋਗੀਆ ਨੱਚੀ ਜਾਵਾਂ। ਅੱਜ ਤੇਰੇ ਦਰ ਨੱਚਣਾ ਜੋਗੀਆ, ਅੱਜ ਤੇਰੇ ਆ ਪਿੱਛੇ ਜਿਹੜੇ ਆ ਜਿਹੜੇ ਪਿਆਰ ਕਰਦੇ ਉਹ ਨੱਚ ਕੇ ਹਾਜ਼ਰੀ ਭਰੂਗੇ, ਜਿਹੜੇ ਨਹੀਂ ਕਰਦੇ ਬੈਠੇ ਰਹੋ ਆਪਣੀ ਜਗ੍ਹਾ ਤੇ, ਜਿਹੜੇ ਪਿਆਰ ਨਹੀਂ ਕਰਦੇ ਬੈਠੇ ਰਹੋ।
ਅੱਜ ਤੇਰੇ ਦਰ ਨੱਚਣਾ ਜੋਗੀਆ, ਅੱਜ ਤੇਰੇ ਦਰ ਨੱਚਣਾ, ਅੱਜ ਤੇਰੇ ਦਰ, ਅੱਜ ਤੇਰੇ ਦਰ ਨੱਚਣਾ ਜੋਗੀਆ, ਅੱਜ ਤੇਰੇ ਦਰ ਨੱਚਣਾ। ਨਾਮ ਤੇਰੇ ਦੀ ਮਸਤੀ ਦੇ ਵਿੱਚ, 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 ਅੱਜ ਵਿੱਚ ਅੱਜ ਤੇਰੇ ਅੱਜ ਤੇਰੇ ਦਰ ਉੱਤੇ ਜੋਗੀਆ, ਅੱਜ ਤੇਰੇ ਦਰ ਨੱਚਣਾ।
ਵਧਾਈਆਂ ਅਸੀਂ ਤੈਨੂੰ
ਵਧਾਈਆਂ ਅਸੀਂ ਤੈਨੂੰ ਵਧਾਈਆਂ ਜੀ,
ਵਧਾਈਆਂ ਭਗਤੋ ਤੁਹਾਨੂੰ
ਵਧਾਈਆਂ ਜੀ, ਵਧਾਈਆਂ
ਵਧਾਈਆਂ ਰਿਸ਼ਤੇਦਾਰਾਂ ਨੂੰ, ਵਧਾਈਆਂ ਰਿਸ਼ਤੇਦਾਰਾਂ ਨੂੰ, ਵਧਾਈਆਂ।
ਮੈਂ ਬੁੱਲਾ ਬਾਬਾ, ਮੈਂ ਨੱਚਣ ਆਇਆ
ਰਾਜ ਹਕੀਕਤ ਦੇ, ਰਾਜ ਹਕੀਕਤ ਦੇ, ਰਾਜ ਹਕੀਕਤ ਮੈਂ ਦੱਸਣ ਆਇਆ, ਮੈਂ ਬੁੱਲਾ ਬਾਬਾ, ਮੈਂ ਨੱਚਣ ਆਇਆ, ਮੈਂ ਬੁੱਲਾ ਬਾਬਾ, ਮੈਂ ਨੱਚਣ ਆਇਆ, ਮੈਂ ਬੁੱਲਾ ਬਾਬਾ, ਮੈਂ ਨੱਚਣ ਆਇਆ, ਮੈਂ ਬੁੱਲਾ।
ਤੂੰ ਤੇਰੇ ਹੀ ਨਾਮ ਦਾ ਲਾਇਆ, ਇੱਥੇ ਆਜਾ ਪੌਣਾ ਹਾਰੀਆ। ਤੂੰ ਤੇਰੇ ਹੀ ਨਾਮ ਦਾ ਲਾਇਆ, ਇੱਥੇ ਆਜਾ ਪੌਣਾ
ਇੱਥੇ ਆਜਾ ਪੌਣਾ ਹਾਰੀਆ। ਇੱਕ ਇੱਥੇ ਸਾਡੇ ਬਹੁਤ ਹੀ ਪਿਆਰੇ ਗਿੱਲ ਸਾਹਿਬ ਬੈਠੇ ਆ। ਮੈਂ ਪਹਿਲਾਂ ਕਿਹਾ ਮੈਂ ਬੁੱਲਾ ਹਾਂ ਬਾਬਾ, ਮੈਂ ਨੱਚਣ ਆਇਆ ਹਾਂ। ਤਾੜੀ ਵਜਾਓ। ਉਹ ਧੂਣਾ ਤੇਰੇ ਹੀ ਨਾਮ ਦਾ ਲਾਇਆ, ਇੱਥੇ ਆ ਜਾ ਪੌਣਾ ਹਾਰੀਆ। ਧੂਣਾ ਤੇਰੇ ਹੀ ਨਾਮ ਦਾ ਲਾਇਆ, ਇੱਥੇ ਆ ਜਾ ਪੌਣਾ ਹਾਰੀਆ। ਸੋਹਣਾ ਲਾਇਆ ਲਾਇਆ ਜੀ, ਧੂਣਾ ਲਾਇਆ ਲਾਇਆ, ਧੂਣਾ ਲਾਇਆ, ਲਾਇਆ ਲਾਇਆ ਲਾਇਆ। ਧੂਣਾ ਤੇਰੇ ਹੀ ਨਾਮ ਦਾ ਲਾਇਆ, ਇੱਥੇ ਆ ਜਾ। ਮੇਰਾ ਕੰਮ ਨਾ, ਉਹ ਮੇਰਾ ਕੰਮ ਨਾ, ਉਹ ਮੇਰਾ ਕੰਮ ਨਾ ਪਹਾੜਾਂ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ। ਮੇਰਾ ਕੰਮ ਨਾ ਪਹਾੜਾਂ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ। ਤੇਰੇ ਬਦਲੇ, ਆਵਾਂ ਤੇਰੇ ਬਦਲੇ, ਆਵਾਂ ਤੇਰੇ ਬਦਲੇ, ਆਵਾਂ ਤੇਰੇ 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 ਤੇਰੇ। ਉਹ ਮੇਰਾ ਕੰਮ ਨਾ ਪਹਾੜਾਂ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ। ਮੇਰਾ ਕੰਮ ਨਾ ਪਹਾੜਾਂ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ। ਦੇ ਵਿੱਚੋਂ ਮੇਰੀ ਉਹ ਰੱਖ ਦਿੰਦਾ ਅੰਦਰੋਂ ਹਲਾ ਕੇ ਸੋਹਣੇ ਤੇ ਖਾ ਕੇ ਸੋਹਣਿਆ, ਆਪਣੇ ਦੀਦਾਰ ਕੇ ਸੋਹਣਿਆ। ਉਹ ਰੱਖ ਦਿੰਦਾ ਅੰਦਰੋਂ ਤੂੰ ਆਪਣੇ ਦੀਦਾਰ ਕੇ ਸੋਹਣਿਆ। ਤੇਰਾ ਤੇਰਾ ਸ਼ਹਿਰ, ਤੇਰਾ ਪਿੰਡ ਬਾਲਕਾ, ਤੇਰਾ ਪਿੰਡ ਬਾਲਕਾ, ਮੇਰੀ ਕੱਢ ਕੇ ਲੈ ਗਿਆ। ਜੈਕਾਰਾ ਸ਼ਿਵ ਸ਼ੰਕਰ ਮਹਾਰਾਜ ਜੀ ਦਾ।
ਜੈਕਾਰਾ ਸ਼ਿਵ ਸ਼ੰਕਰ ਭਗਵਾਨ ਮਹਾਰਾਜ ਜੀ ਦਾ। ਹੱਥ ਲੈ ਕੇ ਫੁੱਲਾਂ ਦੇ ਹਾਰ ਹੁੰਦੀਆਂ ਆਰਤੀਆਂ, ਆਰਤੀਆਂ ਸਿੱਧ ਚੌਂਕੀ ਦੇ ਦਰਬਾਰ ਹੁੰਦੀਆਂ ਆਰਤੀਆਂ। ਦੂਜੀ ਆਰਤੀ ਵਿਸ਼ਨੂੰ ਜੀ ਆਏ, ਦੂਜੀ ਆਰਤੀ ਵਿਸ਼ਨੂੰ ਜੀ ਆਏ।
ਬਹਿ ਜਾਓ।
ਹੂੰ
ਚਲੋ ਕੋਲੀ ਲਿਆਓ, ਕੋਲੀ।
ਹੋ ਰਹੀਆਂ ਬਾਬਾ ਜੀ। ਛੀ ਵਾਲਿਆ ਇਹੋ ਜਿਹੀਆਂ ਬੋਲੋ ਵਾਲਿਆ ਇਹੋ ਜਿਹੀਆਂ ਓ ਇਹੋ ਲੱਗੀਆਂ ਰੋਣ ਕਾ ਤੇਰੇ ਕਰਕੇ ਸੀ।
ਲੱਗੀ ਆ ਰੌਣਕਾਂ ਤੇਰੇ ਕਰ
ਅੱਲਾ ਤਾਂ ਬਾਬਾ ਜੀ ਅਸੀਂ ਰੁੱਖੀ ਵਿਸਗੀਆਂ ਰੋਣ ਕਾ ਅੱਜ ਖੁਸ਼ੀਆਂ ਦੇ ਖੇੜੇ ਕਰਕੇ ਬਾਬਾ ਜੀ ਅੱਜ ਲੱਗੀਆਂ
ਤੇਰੇ ਕਰਕੇ, ਤੇਰੇ ਕਰਕੇ ਬਾਬਾ ਜੀ ਤੇਰੇ ਕੇ, ਤੇਰੇ ਕਰਕੇ,
ਅੱਜ ਪੈ ਗਏ ਪੱਕੇ ਲੈਂਟਰ।
ਤੇਰੇ ਕਰਕੇ। ਬੀਨੂ ਦੀਦੀ। ਆ ਇੱਧਰ ਦੇ ਦੋਸਤੋ, ਚੌਂਕੀ ਹੋ ਗਈ ਆ ਸਮਾਪਤ ਤੇ ਬਾਬਾ ਜੀ ਦਾ ਗੁਣਗਾਨ ਕਰਕੇ ਬਹੁਤ ਮਜ਼ਾ ਆਇਆ। ਮੈਂ ਸ਼ੂ ਪਾ ਰਿਹਾ, ਦੇਖੋ ਪੈ ਨਹੀਂ ਰਹੇ ਹੁਣ, ਥੋੜੇ ਟਾਈਟ ਜੇ ਆ ਇਸ ਲਈ। ਤੇ ਹੁਣ ਆਪਾਂ ਚੱਲਦੇ ਆ ਘਰੇ, ਠੀਕ ਹੈ? ਤੇ ਘਰੇ ਆ ਕੇ ਆਰਤੀ ਦਾ ਟਾਈਮ ਹੋ ਗਿਆ, ਆਰਤੀ ਉਰਤੀ ਕਰਦੇ ਆ, ਠੀਕ ਹੈ? ਚਲੋ ਫਿਰ ਦੋਸਤੋ, ਆਪਾਂ ਹੁਣ ਚੱਲੀਏ ਘਰ ਨੂੰ। ਬੀਨੂ ਦੀਦੀ, ਸਕੂਟਰੀ ਸਟਾਰਟ ਹੁੰਦੀ
ਸਕੂਟਰੀ ਹੋ ਗਈ, ਬਸ ਕੰਮ ਹੋਣੇ ਦਾ।
ਕਿਉਂ?
ਹਾਂਜੀ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਆ, ਅੱਜ ਦੀ ਚੌਂਕੀ ਹੋ ਗਈ ਆ ਸਮਾਪਤ ਤੇ ਆਪਾਂ ਹੁਣ ਚੱਲੇ ਆ ਘਰੇ ਤੇ ਬਾਕੀ ਘਰੇ ਜਾ ਕੇ ਤੁਹਾਨੂੰ ਜੈ ਬਾਬੇ ਦੀ ਕਰਦੇ ਆ।
ਦਿਖਾਉਂਦੇ ਹੁਣ ਆਪਾਂ ਆਰਤੀ ਕਰਦੇ, ਆਰਤੀ ਦਾ ਟਾਈਮ ਹੋ ਗਿਆ ਹੈ ਤੇ ਜਾਣਾ ਹੁਣ ਘਰੇ।
ਹਾਂ, ਹੁਣ ਸਾਡਾ ਛੇ ਵਜੇ ਆਰਤੀ ਦਾ ਟਾਈਮ ਹੋ ਗਿਆ, ਹੁਣ ਆਪਾਂ ਚੱਲੇ ਆ ਘਰੇ ਤੇ ਬਾਬਾ ਜੀ ਹੁਣੀ ਜਰਾ ਬਾਬਾ ਜੀ ਹੁਣੀ ਪਿੱਛੇ ਆ ਰਹੇ ਆ ਤੇ ਘਰੇ ਜਾ ਕੇ ਆਪਾਂ ਤੁਹਾਨੂੰ ਵਲੌਗ ਦੀ ਸਮਾਪਤੀ ਕਰਦੇ ਆ।
ਘਰੇ ਆ ਕੇ ਕਰਾਂਗੇ ਬਲੌਗ ਦੀ ਸਮਾਪਤੀ।
ਚਲੋ ਸਾਰਿਆਂ ਨੂੰ ਜੈ ਬਾਬੇ ਦੀ।
ਸਾਰਿਆਂ ਨੂੰ ਜੈ ਬਾਬੇ ਦੀ, ਵਧਾਈਆਂ ਵਧਾਈਆਂ ਵਧਾਈਆਂ। ਬੱਬਾ ਦੱਦੇ ਨੂੰ ਕੰਨਾ, ਦੱਦੇ ਨਹੀਂ ਧੱਦੇ ਨੂੰ ਕੰਨਾ, ਦੱਦੇ ਨੂੰ ਈ, ਐੜੇ ਨੂੰ ਇਹ। ਚੱਲ ਮੈਨੂੰ ਭੁਲਾਈ ਜਾਂਦੀ, ਮੈਨੂੰ ਵੀ ਭੁਲਾਈ ਜਾਂਦੀ। ਤਾਂ ਫਾਈਨਲੀ ਦੋਸਤੋ, ਆਪਾਂ ਘਰ ਪਹੁੰਚ ਚੁੱਕੇ ਆ ਤੇ ਨਾ ਤੁਸੀਂ ਦੱਸਿਓ ਕਮੈਂਟ ਕਰਕੇ ਤੁਹਾਨੂੰ ਚੌਂਕੀ ਦੇ ਵਿੱਚ ਮਜ਼ਾ ਆਇਆ, ਮਤਲਬ ਕਿ ਕਿੱਦਾਂ ਦਾ ਲੱਗਾ, ਠੀਕ ਹੈ? ਤੇ ਸਾਨੂੰ ਤਾਂ ਬਹੁਤ ਮਜ਼ਾ ਆਇਆ, ਠੀਕ ਹੈ? ਜਿਹਨਾਂ ਨੇ ਚੌਂਕੀ ਕਰਾਈ, ਬਾਬਾ ਜੀ ਉਹਨਾਂ ਘਰ ਪਰਿਵਾਰ ਨੂੰ ਸੁੱਖ ਸ਼ਾਂਤੀ ਦੇਣ, ਸਦਾ ਵਸਦੇ ਰਹਿਣ, ਹੱਸਦੇ ਰਹਿਣ, ਇੱਕ ਤੋਂ ਲੱਖ ਬਣੇ ਉਹਨਾਂ ਦਾ, ਠੀਕ ਹੈ? ਵਲੋਗ ਕਿੱਦਾਂ ਲੱਗਾ ਤੇ ਦੱਸਿਓ ਜਰੂਰ, ਠੀਕ ਹੈ? ਤੇ ਵੀਡੀਓ ਨੂੰ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਆ ਤੁਹਾਨੂੰ ਅਗਲੇ ਵਲੋਗ ਵਿੱਚ, ਤਦ ਤੱਕ ਲਈ bye bye, take care and ਜੈ ਬਾਬਾ ਜੀ ਦੀ।